ਦੇਖ ਰਹੇ ਹੋ KURALI NEWS channel, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪਿਛਲੇ ਮਹੀਨੇ ਤੋਂ ਹੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪੈ ਗਈ ਸੀ, ਸੋ ਅੱਜ ਲੋਕ ਹਿੱਤ ਮਿਸ਼ਨ ਦੀ ਟੀਮ ਬਲਾਕ ਮਾਜਰੀ ਨਿਊ ਚੰਡੀਗੜ੍ਹ ਤੋਂ ਪਹੁੰਚੀ ਹੈ ਪਿੰਡ ਮੁੱਠਾਂ ਵਾਲਾ, ਜੋ ਕਿ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਹੈ। ਇਹ ਪੰਜਾਬ ਦਾ ਆਖਰੀ ਪਿੰਡ ਹੈ। ਇੱਥੇ ਲੋਕਾਂ ਦੀਆਂ ਜ਼ਮੀਨਾਂ ਦਾ ਇੰਨਾ ਨੁਕਸਾਨ ਹੋ ਗਿਆ ਕਿ ਜੋ ਇਹਨਾਂ ਨੇ ਧਨ ਜੀਰੀ ਲਾਈ ਸੀ, ਉਹ ਤਾਂ ਪਾਣੀ ਦੇ ਵਿੱਚ ਮਿਲ ਕੇ ਰੇਤਾ ਹੀ ਬਣ ਗਈ ਹੈ, ਜਿਸ ਦੇ ਵਿੱਚ ਕਈ ਲੱਖਾਂ ਦਾ ਨੁਕਸਾਨ ਹੋ ਗਿਆ ਵੀਰਾਂ ਦਾ। ਇਹ ਵੀਰ ਘੱਟੋ ਘੱਟ 5-6 ਸਾਲ ਹੁਣ ਤਾਂ ਆਪ ਨਹੀਂ ਆਉਣਗੇ। ਸੋ ਲੋਕ ਹਿੱਤ ਮਿਸ਼ਨ ਦੀ ਟੀਮ ਅੱਜ ਜੋ ਬਲਾਕ ਮਾਜਰੀ ਤੋਂ ਸਾਡੇ ਇਲਾਕੇ ਤੋਂ ਸਮੱਗਰੀ ਇਕੱਠੀ ਹੋਈ ਸੀ, ਉਹ ਲੈ ਕੇ ਅੱਜ ਇਹ ਵੀਰਾਂ ਦੇ ਕੋਲ ਪਹੁੰਚੇ ਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਉਹਨਾਂ ਨੂੰ ਇਹ ਰਾਸ਼ਨ ਸਮੱਗਰੀ ਜੋ ਹੈ ਦਿੱਤੀ ਜਾ ਰਹੀ ਹੈ। ਚੰਗੇ, ਯਾਨੀ ਕਿ ਕਹਿਣ ਦਾ ਭਾਵ ਹੈ, ਸਾਨੂੰ ਵੀਰਾਂ ਨੇ ਕਿਹਾ ਸੀ ਜੋ ਇਹ ਰਾਸ਼ਨ ਸਮੱਗਰੀ ਹੈ ਲੋੜਵੰਦ ਤੱਕ ਪਹੁੰਚ ਸਕੇ। ਸੋ ਅੱਜ ਸਾਡੀ ਲੋਕ ਹਿੱਤ ਮਿਸ਼ਨ ਟੀਮ ਹੈ ਜੋ ਅੱਜ ਚੌਥਾ ਗੇੜਾ ਹੈ, ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਇਹ ਉਹਨਾਂ ਨੂੰ ਵੰਡ ਰਹੀ ਹੈ।
ਵਾਹਿਗੁਰੂ ਜੀ,
ਵੀਰੇ, ਤੁਸੀਂ ਦੇਖ ਰਹੇ ਹੋ KURALI NEWS channel, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੁਹਾਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਮਾਰ ਪਿਛਲੇ 20-25 ਦਿਨ ਤੋਂ ਕਿੰਨੀ ਪੈ ਗਈ, ਕਿੰਨਾ ਨੁਕਸਾਨ ਪੰਜਾਬ ਦਾ ਹੋ ਗਿਆ ਸੀ। ਸੋ ਅੱਜ ਅਸੀਂ ਖੜ੍ਹੇ ਹਾਂ ਜੀ ਤਰਨ ਤਾਰਨ ਦੇ ਜ਼ਿਲ੍ਹੇ ਦੇ ਇੱਕ ਪਿੰਡ ਮੱਠੂਆਂ ਵਾਲਾ ਵਿਖੇ, ਮੁੱਠਿਆਂ ਵਾਲਾ ਸੌਰੀ, ਜਿੱਥੇ ਕਿ ਪਾਣੀ ਨੇ ਇੰਨਾ ਨੁਕਸਾਨ ਕਰ ਦਿੱਤਾ ਇਹਨਾਂ ਦੇ ਵਿਚਾਰਿਆਂ ਦੇ ਖੇਤ ਨੇ, ਜੋ ਦਰਿਆ ਦੇ ਕੰਢੇ ਤੇ ਪਿੰਡ ਹੈ। ਦਰਿਆ ਦਾ ਤੇ ਖੇਤਾਂ ਦਾ ਤਾਂ ਪਤਾ ਹੀ ਨਹੀਂ ਚੱਲ ਰਿਹਾ ਵੀ ਇਹ ਦਰਿਆ ਹੈ ਕਿ ਖੇਤ ਨੇ। ਸੋ ਇਹ ਵਿਚਾਰੇ ਘੱਟੋ ਘੱਟ 5-7 ਸਾਲ ਜੋਗੇ ਹੋ ਗਏ ਬੰਦੇ, ਨੁਕਸਾਨ ਨਹੀਂ ਝੱਲ ਸਕਦੇ। ਸਾਡੇ ਨਾਲ ਵੀਰ ਜੀ ਨੇ ਜਿਨ੍ਹਾਂ ਦੇ ਥਰੂ ਅਸੀਂ ਇਹ ਪਿੰਡਾਂ ਦਾ ਦੌਰਾ ਕੀਤਾ। ਇਹ ਵੀਰਾਂ ਦੀ ਇੰਨੀ ਮਿਹਨਤ ਹੈ, ਕੱਲੇ ਕੱਲੇ ਡੋਰ ਟੂ ਡੋਰ ਜਾ ਕੇ ਇਹਨਾਂ ਨੇ ਘਰ ਘਰ ਵਿੱਚ ਜਾ ਕੇ ਲਿਸਟ ਬਣਾਈ ਹੈ। ਜਿਸ ਲੋੜਵੰਦ ਨੂੰ ਰਾਸ਼ਨ ਦੀ ਲੋੜ ਹੈ, ਉਹ ਰਾਸ਼ਨ ਇਹਨਾਂ ਨੇ ਉੱਥੇ ਤੱਕ ਪਹੁੰਚਾਇਆ ਹੈ। ਵੀਰ ਜੀ, ਸਾਡੇ ਚੈਨਲ ਤੇ ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਹੜੀ ਲਿਸਟ ਦੇ ਵੀਰ ਦੀ ਗੱਲ ਕਰਦੇ ਆ, ਲੋਕ ਹਿੱਤ ਮਿਸ਼ਨ ਜਿਹੜਾ ਆ ਸਾਡਾ BKU Punjab, ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਲਗਾਤਾਰ ਸਾਡੇ ਨਾਲ ਜਿਹੜਾ ਸੰਪਰਕ ਦੇ ਵਿੱਚ ਆ। ਚੰਡੀਗੜ੍ਹੋਂ ਵੀਰ ਆਉਂਦੇ ਆ ਲਗਾਤਾਰ। ਇਹ ਪੰਜਾਬ ਤੇ ਜਿਹੜੇ ਸਾਡੇ ਪਿਛਲੇ ਲੰਮੇ ਸਮੇਂ ਤੋਂ ਸਾਡਾ ਪੰਜਾਬ ਜਿਹੜਾ ਇਹਨਾਂ ਹੜ੍ਹਾਂ ਦੀ ਮਾਰ ਦੇ ਵਿੱਚ, ਕਿਉਂਕਿ 23 ਦੇ ਵਿੱਚ ਵੀ ਹੜ੍ਹ ਜਿਹੜਾ ਬਹੁਤ ਨੁਕਸਾਨ ਹੋਇਆ ਸੀ। ਅੱਜ 25 ਦਾ ਜੇ ਵਿੱਚ ਬੈਠੇ ਆ ਤੇ 25 ਦੇ ਵਿੱਚ ਵੀ ਲਗਭਗ ਪੰਜਾਬ ਦਾ ਜਿਹੜਾ ਲਗਭਗ 23 ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਤੇ ਅੱਧੀ ਫਸਲ ਜਿਹੜੀ ਪੰਜਾਬ ਦੀ ਉਹ ਨੁਕਸਾਨ ਜਾ ਚੁੱਕੀ ਆ।
ਜੇ ਮੈਂ ਗਿਣਤੀਆਂ ਮਿਣਤੀਆਂ 'ਚ ਨਾ ਪਾਵਾਂ ਤੇ ਲਗਭਗ ਹਜ਼ਾਰਾਂ ਹੀ ਕਰੋੜਾਂ ਦਾ ਨੁਕਸਾਨ ਜਿਹੜਾ ਉਹ ਪੰਜਾਬ ਦਾ ਹੋ ਗਿਆ। ਅੱਜ ਜਿਹੜੀ ਆ ਪੰਜਾਬ ਜਿਹੜਾ ਕਿਤੇ ਅਸੀਂ ਇਹ ਕਹਿ ਦਿੰਦੇ ਹਾਂ ਵੀ ਕਿਤੇ ਸਾਡੇ ਪੰਜਾਬ ਦੇ ਵਿੱਚੋਂ ਜਿਹੜਾ ਰਾਸ਼ਨ ਆ ਜਾਂ ਕੁਛ ਆ, ਉਹ ਬਾਹਰਲਿਆਂ ਸੂਬਿਆਂ ਦੇ ਵਿੱਚ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾਂਦਾ ਸੀ, ਪਰ ਅੱਜ ਇਹੋ ਜਿਹੇ ਹਾਲਾਤ ਬਣੇ ਆ ਕਿ ਬਾਹਰਲੀਆਂ ਕੋਈ ਵੀ ਜਿਹੜਾ ਬਾਹਰਲਾ ਜਿਹਨੂੰ ਪੰਜਾਬ ਹੱਥ ਫੜ ਕੇ ਜਿਹੜਾ ਨਾਲ ਜਾ ਕੇ ਚੁੱਕਦਾ ਸੀ, ਉੱਧਰੋਂ ਵੀ ਜਿਹੜੀਆਂ ਸੰਗਤਾਂ ਜਿਵੇਂ ਯੂਪੀ ਤੋਂ ਵੀਰ ਆ ਟਿਕੈਤ ਹੋਣੀ ਸਾਡੇ, ਉਹ ਸਾਡੀ ਜਥੇਬੰਦੀਆਂ ਦੇ ਵੀ ਵੀਰ ਆ ਰਕੇਸ਼ ਟਿਕੈਤ ਹੋਣੀ, ਉਹ ਆ ਹਰਿਆਣੇ ਦੇ ਵਿੱਚੋਂ ਸੰਸਥਾਵਾਂ ਆ ਰਹੀਆਂ ਨੇ, ਯੂਪੀ ਦੇ ਵਿੱਚੋਂ, ਤਾਂ ਉੱਦਾਂ ਹੀ ਸਾਡੇ ਲੋਕ ਹਿੱਤ ਪੰਜਾਬ ਵਾਲੇ ਮਿਸ਼ਨ ਵਾਲੇ ਇਹ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ ਧੰਨਵਾਦ ਆ। ਤੇ ਨਾਲ ਹੀ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ, ਇਹਨਾਂ ਦੇ ਨਾਲ ਅਪੀਲ ਵੀ ਇਹਨਾਂ ਨਾਲ ਕਰਨਾ ਚਾਹੁੰਦੇ ਆ ਵੀ ਲਗਾਤਾਰ ਇਹਨਾਂ ਵੀਰਾਂ ਦੀ ਜਿਹੜੀ ਸਾਡੀ ਫਸਲ ਖਰਾਬ ਹੋਈ ਆ, ਉਹਦੇ ਵਾਸਤੇ ਸਾਨੂੰ ਡੀਜ਼ਲ ਦੀ ਲੋੜ ਆ, ਉਹਦੇ ਵਾਸਤੇ ਸਾਨੂੰ ਡੀਏਪੀ ਦੀ ਲੋੜ ਆ, ਉਹਦੇ ਵਾਸਤੇ ਸਾਨੂੰ ਕਣਕ ਜਿਹੜੀ ਗੱਟਿਆਂ ਦੇ ਵਿੱਚ ਜਿਹੜਾ ਬੀ ਕਹਿ ਦਿੰਦੇ ਆ ਅਸੀਂ, ਉਹਦੀ ਲੋੜ ਆ, ਸਾਨੂੰ ਯੂਰੀਆ ਦੀ ਲੋੜ ਆ। ਕਿਉਂਕਿ ਕਿਉਂ ਲੋੜ ਆ? ਕਿਉਂਕਿ ਜਿਹੜਾ ਹੁਣ ਅੱਜ ਜਿਹਦੀ ਫਸਲ ਖਰਾਬ ਹੋ ਗਈ, ਉਹਨੂੰ ਆੜ੍ਹਤੀਆ ਪੈਸਾ ਨਹੀਂ ਦੇਣਾ, ਉਹਨੂੰ ਕਿਸੇ ਬੈਂਕ ਨੇ ਪੈਸਾ ਨਹੀਂ ਦੇਣਾ, ਉਹਦਾ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਆ। ਉਹ ਇਸ ਕਰਕੇ ਹਰ ਇੱਕ ਮੁੱਖ ਮੰਤਰੀ ਨੂੰ ਵੀ ਬੇਨਤੀ ਕਰਦੇ ਆ, ਸਾਡੇ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਮੋਦੀ ਸਾਹਿਬ ਨੂੰ ਵੀ, ਵੀ ਜੇ ਕਿਤੇ ਤੁਸੀਂ ਜਿਹੜਾ ਪੰਜਾਬ ਅੱਜ ਹਰ ਇੱਕ ਦੀ ਬਾਂਹ ਫੜਦਾ ਸੀ, ਅੱਜ ਉਹਦੀ ਬਾਂਹ ਫੜਨ ਵਾਸਤੇ ਜਿਹੜੀ ਤੁਸੀਂ 1600 ਕਰੋੜ, 1600 ਕਰੋੜ ਦੀ ਜਿਹੜੀ ਸਾਨੂੰ ਇੱਕ ਗਿਫਟ ਦੇ ਗਏ ਜੇ ਸਾਨੂੰ, ਇਹਨਾਂ ਨੁਕਸਾਨ ਵਾਸਤੇ ਗਿਫਟ ਕਹਿ ਸਕਦਾ ਮੈਂ ਤਾਂ, ਕਿਉਂਕਿ ਜੇ ਉਹ ਸਾਡੀ ਹਾਲਾਤ ਵੇਖ ਕੇ ਦਿੰਦੇ ਤਾਂ ਉਹਨਾਂ ਨੂੰ ਦੁੱਖ ਹੁੰਦਾ ਵੀ ਇਹ ਜਿਹੜਾ ਸਾਡਾ ਐਡਾ ਨੁਕਸਾਨ ਹੋ ਗਿਆ ਸੀ ਤੇ ਉਹਦੀ ਭਰਪਾਈ ਹੁੰਦੀ।
ਸੋ ਇਸ ਪਿੰਡ ਬਾਰੇ ਵੀ ਜਰਾ ਜਾਣਕਾਰੀ ਦਿਓ ਜੀ ਕਿ ਇਸ ਤੋਂ ਅੱਗੇ ਪਿੰਡ ਹੈ ਕੋਈ?
ਇਸ ਤੋਂ ਅੱਗੇ ਬਿਲਕੁਲ ਅਸੀਂ ਬਾਰਡਰ ਦੇ ਜਿਹੜਾ ਕੁਲਵੰਤ ਚੌਂਕੀ ਆ, ਇੱਥੋਂ ਸਿਰਫ ਵੱਧ ਤੋਂ ਵੱਧ 3 ਕਿੱਲੇ ਆ। ਇਹ ਜਿਹੜਾ ਘਰ ਆ, ਇਸ ਤੋਂ ਮੈਂ 3 ਕਿੱਲੇ ਪਿੱਛੇ ਜਿਹੜਾ ਬਾਰਡਰ ਜ਼ੀਰੋ ਲਾਈਨ ਆ, ਜਿਹੜਾ ਕਿ ਇਹ ਪਾਕਿਸਤਾਨ ਦੇ ਸਰਹੱਦ ਤੇ, ਕਿਉਂਕਿ ਇੱਥੇ ਸਾਨੂੰ ਜਿਹੜਾ ਪਾਕਿਸਤਾਨ ਦੇ ਵਿੱਚੋਂ ਅਵਾਰਾ ਪੰਛੀ, ਜਾਨਵਰ ਜਿਹੜੇ ਆਉਂਦੇ, ਉਹਨਾਂ ਦਾ ਵੀ ਨੁਕਸਾਨ ਹੁੰਦਾ ਆ। ਜਿਹੜਾ ਦਰਿਆ ਦਾ ਨੁਕਸਾਨ ਤਾਂ ਹੈਗਾ ਹੀ ਹੈਗਾ, ਤੇ ਹੋਰ ਵੀ ਕੋਈ ਆਫਤ ਆਉਂਦੀ ਆ, ਜਿਵੇਂ ਕਿ ਰੌਲਾ ਪੈਂਦਾ ਪਾਕਿਸਤਾਨ ਨਾਲ, ਤਾਂ ਸਭ ਤੋਂ ਪਹਿਲਾਂ ਇਹਨਾਂ ਚੀਜ਼ਾਂ ਦਾ ਨੁਕਸਾਨ ਹੁੰਦਾ ਆ ਸਾਨੂੰ। ਇੱਥੇ ਆਰਮੀ, ਇੱਥੇ ਸਾਨੂੰ ਡਰੋਨਾਂ ਦਾ ਵੀ ਡਰ ਆ, ਬੜਾ ਨੁਕਸਾਨ ਹੈ ਇੱਥੇ ਜੀ, ਜਿੱਥੇ ਅਸੀਂ ਖੜ੍ਹੇ ਆ।
ਸੋ ਤੁਸੀਂ ਦੱਸਿਆ ਵੀਰ ਜੀ ਨੇ, ਸੋ ਆਪਾਂ ਧੰਨਵਾਦ ਕਰੀਏ ਉਸ ਪਰਮਾਤਮਾ ਦਾ ਕਿ ਇਹਨਾਂ ਨੂੰ ਇੰਨੀ ਕੁ ਸਬਰ ਸੰਤੋਖ ਦਿੱਤਾ, ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਇਹ ਵੀਰ ਜੀ ਦਾ ਹੌਸਲਾ ਦੇਖੋ ਇਹਨਾਂ ਦਾ ਕਿੰਨਾ ਹੈ। ਬਿਲਕੁਲ ਸਰਹੱਦ ਬਾਰਡਰ ਤੇ ਇਹ ਪਿੰਡ ਹੈਗਾ ਏ। ਕਹਿਣ ਦਾ ਭਾਵ ਹੈ, ਇਸ ਤਾਂ ਮੁਸੀਬਤਾਂ ਨੇ ਘੇਰੇ ਹੋਏ ਨੇ, ਕਦੇ ਦਰਿਆ ਦੀ ਮਾਰ, ਕਦੇ ਗੋਲਿਆਂ ਦੀ ਮਾਰ। ਲੜਾਈ ਹੁੰਦੀ ਹੈ, ਸਭ ਤੋਂ ਪਹਿਲਾਂ ਇਹ ਪਿੰਡ ਹੀ ਮੂਹਰੇ ਆਉਂਦਾ ਹੈ। ਸੋ ਤੁਹਾਨੂੰ ਅਸੀਂ ਇੱਦਾਂ ਦੀਆਂ ਹੋਰ ਵੀ ਵੀਡੀਓ ਦਿਖਾਵਾਂਗੇ, ਇਹ ਦੇਖਣ ਦੇ ਲਈ ਜੁੜੇ ਰਹੋ ਤੁਸੀਂ ਸਾਡੇ KURALI NEWS channel ਦੇ ਨਾਲ।